ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ, ਦੀਪਕ ਸ਼ਰਮਾ ਜੀ ਇੱਧਰ ਸਾਡੇ ਨਾਲ ਕੇ ਐਸ ਤੋਂ।
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਧੰਨਵਾਦ ਵੀਰ ਜੀ।
ਹੁਣ ਅੱਜ ਆਪਾਂ ਕੇ ਐਸ ਕੰਪਨੀ ਆ ਨਾ, ਹਾਰਵੈਸਟਰ ਕੰਬਾਈਨ ਕੰਪਨੀ, ਇਹਦਾ ਟੂਰ ਕਰਾਂਗੇ ਅੰਦਰ ਤੇ ਜੋ ਵੀ ਇਹਦੇ ਵਿੱਚ ਪਾਰਟ ਬਣਦਾ ਹਨਾ, ਉਹ ਕਿੱਦਾਂ ਬਣਦਾ, ਕਿਹੜੀ ਕੀ ਕੁਆਲਿਟੀ ਹੈ ਕੇਐਸ ਦੀ, ਸਾਰੀ ਆਪਾਂ ਗੱਲਬਾਤ ਕਰਾਂਗੇ। ਨਾਲ ਆਪਣੇ ਸ਼ਰਮਾ ਜੀ ਆਪਾਂ ਨੂੰ A to Z ਅੰਦਰ ਫੈਕਟਰੀ ਹੈ ਨਾ, ਬਾਕੀ ਘੁਮਾਉਣਗੇ। ਚਲੋ ਕਰਦੇ ਹਾਂ ਜੀ ਵੀਡੀਓ ਸਟਾਰਟ। ਅੱਜ ਕਰੀਏ ਤੁਹਾਡੀ ਫੈਕਟਰੀ ਦਾ ਟੂਰ।
ਹਾਂਜੀ ਹਾਂ।
ਪਹਿਲਾਂ ਤਾਂ ਆਪਾਂ ਇੱਕ ਐਸਟੀਮੇਟ ਲਈਏ ਵੀ ਕਿੰਨੇ ਕੁ ਏਕੜ ਦੇ ਵਿੱਚ ਜਿਹੜੀ ਆਪਣੀ ਫੈਕਟਰੀ ਹੈ।
ਸਰ ਕਰੀਬ ਇਹ ਪੰਜਾਹ ਏਕੜ ਦੇ ਵਿੱਚ ਫੈਕਟਰੀ ਆ ਆਪਣੀ।
ਪੰਜਾਹ ਏਕੜ, ਪੰਜਾਹ ਕਿੱਲਿਆਂ ਦੇ ਵਿੱਚ ਫੈਕਟਰੀ ਆ ਬਾਈ ਇਹ।
ਕਿੱਲੇ ਕਿੱਲੇ ਕਿੱਲੇ, ਹਾਂਜੀ।
ਪੰਜਾਬ ਦੇ ਵਿੱਚ ਕਿੱਲੇ ਚੱਲਦੇ ਆ ਨਾ, ਏਕੜ ਤਾਂ ਚਲੋ ਆਪਾਂ ਦੇਖਦੇ ਆ ਵੀ ਜਿਵੇਂ ਆਪਣੇ ਬਾਈ ਜੀ ਹੁਣ ਐਸਐਮਐਸ ਪਿਆ ਇਹ ਇਹ ਐਸਐਮਐਸ ਆਪ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਸਰ ਆਪ ਤਿਆਰ ਕਰਦੇ ਹਾਂ ਜੀ ਐਸਐਮਐਸ ਸਾਰਾ।
ਅੱਛਾ, ਮੰਨ ਲਓ ਪੂਰਾ ਐਸਐਮਐਸ ਆ, ਬਾਡੀ ਆਪ ਸਾਰਾ, ਰੂਲੇ ਤੱਕ ਸਿਸਟਮ ਸਾਰਾ ਆਪ ਤਿਆਰ ਕਰਕੇ ਲਓ
ਸਾਰਾ ਕੁਛ ਸਰ ਆਪ, ਟੋਟਲੀ ਸਰ ਇਨ ਹਾਊਸ ਹੋ ਰਿਹਾ ਸਰ, ਜੋ ਵੀ ਆਪਣੇ ਸਿਸਟਮ ਬਣ ਰਿਹਾ ਹੋ ਰਿਹਾ, ਐਸਐਮਐਸ ਬਣ ਰਿਹਾ, ਜਿਹੜੇ ਪਾਰਟਸ ਬਣ ਸਾਰੇ ਇਨ ਹਾਊਸ ਬਣ ਰਹੇ ਨੇ ਆਪਣੇ।
ਜੀ, ਵੀ ਪੂਰੀ ਬਾਡੀ ਆਪ ਤਿਆਰ ਕਰਦੇ ਹੋ। ਬਾਕੀ ਇਹ ਤਾਂ ਸ਼ੁਰੂਆਤ ਆ, ਐਂਟਰ ਹੋ ਗਏ ਇੱਥੇ ਤੋਂ ਲੈ ਕੇ ਪੰਜਾਹ ਕਿੱਲੇ ਬਾਈ ਬਹੁਤ ਹੁੰਦੇ ਆ ਨਾ, ਛੋਟੇ ਜਿਹੇ ਨਹੀਂ ਹੁੰਦੇ। ਬਾਕੀ ਸ਼ਰਮਾ ਜੀ ਜਿਹੜਾ ਥਰੈ ਸ਼ਰਮਾ ਜੀ ਜਿਹੜਾ ਇਹ ਥ੍ਰੈਸ਼ਰ ਤਿਆਰ ਕਰ ਰਹੇ ਹੋ, ਇਹ ਸਪੈਸ਼ਲ ਲੱਗ ਜਾਈਏ ਥ੍ਰੈਸ਼ਰ, ਇਹ ਤਾਂ ਕਮੈਨ ਦੇ ਵਿੱਚ ਨਾ ਤੂੜੀ ਵਾਲੀ ਦੇ ਵਿੱਚ ਨਾ ਹੋਰ ਚੀਜ਼ ਚ ਕਿਸੇ ਚ।
ਇਹ ਸਰ ਚੌਪਰ ਦਾ ਥ੍ਰੈਸ਼ਰ ਤਿਆਰ ਹੋ ਰਿਹਾ ਜੀ।
ਅੱਛਾ, ਮੰਨ ਲਓ ਹੁਣ ਕਰੂੰਗੇ ਧਮਾਕਾ ਚੋਪਰ ਦਾ ਵੀ।
ਹਾਂਜੀ ਹਾਂ।
ਵਾਹ ਜੀ ਵਾਹ। ਇੱਧਰ ਜਿਹੜੀ ਹੈ ਨਾ ਜੋ ਵੀ ਚਾਦਰ ਵਗੈਰਾ ਹਨਾ, ਪਿਛਲੀ ਵੀਡੀਓ 'ਚ ਆਪਾਂ ਦੇਖਿਆ ਸੀ, ਰਿਵਿਊ ਕਰਿਆ ਤਾਂ ਚਾਦਰਾਂ ਬਾਈ ਪਈਆਂ ਹੀ ਦੱਸਦੀਆਂ ਵੀ ਮਾੜੀ ਚਾਦਰ ਕਮੈਨ ਦੇ ਵਿੱਚ ਲੱਗਦੀ ਨਹੀਂ ਹੈ ਨਾ ਪਈ, ਚਲੋ ਪੀਸ ਬੰਦਾ ਕਹਿ ਦਿੰਦਾ ਵੀ ਹੈ ਨਾ, ਉਹ 'ਚ ਕਿਹੜਾ ਪਤਾ ਲੱਗਦਾ।
ਹਾਂਜੀ
ਇੱਧਰ ਕਟਿੰਗ ਦੇ ਵਿੱਚ ਦੇਖ ਲਓ ਵੀ ਇਹੋ ਜਿਹੀਆਂ ਪਲੇਟਾਂ ਕੱਟੀਆਂ ਹੋਈਆਂ ਮੋਟੀਆਂ ਮੋਟੀਆਂ, ਜਿਵੇਂ ਬਾਈ ਜੀ ਨੇ ਦੱਸਿਆ ਤਾਂ ਨਾ ਆਪਾਂ ਨੂੰ ਅਠਾਰਾਂ ਤੋਂ ਲੈ ਕੇ ਸੋਲਾਂ ਤੱਕ ਜਿਹੜੀ ਚਾਦਰ ਆ, ਚੌਦਾਂ ਸੋਲਾਂ ਉੱਥੇ ਤੱਕ ਲੱਗਦੀ ਆ। ਬਾਕੀ ਵੀ ਮਸ਼ੀਨ ਨਹੀਂ ਬਹੁਤ ਵੱਡੀਆਂ ਵੱਡੀਆਂ। ਸ਼ਰਮਾ ਜੀ, ਇਹ ਇਹ ਕੀ ਕੰਮ ਕਰਦੀ ਆ ਮਸ਼ੀਨ?
ਸਰ ਇਹ ਆਰੀ ਦਾ ਕੰਮ ਕਰਦੀ ਹੈ, ਲੋਹਾ ਵੱਢਣ ਦਾ ਕੰਮ ਕਰਦੀ ਹੈ ਜੀ ਇਹ।
ਮੰਨ ਲਓ ਲੋਹਾ ਵੱਢਣ ਦਾ। ਅੱਛਾ ਜੀ, ਨਾਲ ਦੀ ਨਾਲ ਜਿਹੜਾ ਬਰਾਦਾ ਜਿਹਾ ਇੱਧਰ ਸਿੱਟੀ ਜਾਂਦੀ ਕੱਢ ਕੇ ਨਾ, ਬੜਾ ਤਕੜਾ ਸਿਸਟਮ।
ਹਾਂਜੀ, ਇਹ ਸਰ ਬਰਾਦੇ ਤੋਂ ਨਿਕਲੀ ਜਾਂਦਾ ਹੈ ਜੀ।
ਹੁਣ ਆਰੀਆਂ ਵਾਲਾ ਸਿਸਟਮ ਤਾਂ ਗਾਇਬ ਹੀ ਹੋ ਗਿਆ।
ਹਾਂਜੀ,
ਇਹ ਫਿਰ ਲੇਜ਼ਰ ਕਟਿੰਗ ਲੇਜ਼ਰ ਕਰਦੀ ਹੈ ਕਿ ਵੀ ਮੰਨ ਲਓ ਨਹੀਂ, ਮੰਨ ਲਓ ਉਹਦੇ ਨਾਲ ਕਰਦੀ ਹੈ, ਬਲੇਡ ਚੱਲਦਾ ਕਿਆ ਚੱਲਦਾ?
ਨਹੀਂ ਇਹ ਸਰ ਕਟਿੰਗ ਵਾਸਤੇ ਹੀ ਹੈ ਜੀ ਓਨਲੀ। ਬਲੇਡ ਚੱਲਦਾ ਸਰ, ਆਟੋਮੈਟਿਕ ਬਲੇਡ ਚੱਲਦਾ ਸਰ ਇਹ 'ਚ।
ਵਾਹ ਜੀ ਵਾਹ ਜੀ ਵਾਹ। ਇੱਧਰ ਆਪਣੇ ਸਮਾਨ ਆ ਜਿਹੜਾ ਨਾ, ਇੱਥੇ ਤਾਂ ਮੰਨ ਲਓ ਸਿਸਟਮ ਜਿਹੜਾ ਜੋ ਵੀ ਕੰਬਾਈਨ ਨੂੰ ਲੋਹਾ ਵਗੈਰਾ ਹਨਾ, ਉਹ ਕਟਿੰਗ ਹੋ ਕੇ ਜਾਂਦਾ। ਸਾਰੇ ਲੇਜ਼ਰ ਕਟਿੰਗ ਜੋ ਵੀ ਆ, ਸਾਰਾ ਸਿਸਟਮ ਇੱਥੇ ਹੀ ਲੱਗਿਆ। ਉਹਦੇ ਬਾਅਦ ਹਲੇ ਤਾਂ ਗਾਹਾਂ ਇਸ ਹੁਣ ਤੁਹਾਨੂੰ ਜਿਹੜੀ ਆਪਣੇ ਕੰਮ ਦੀਆਂ ਚੀਜ਼ਾਂ ਹੈ ਹਨਾ, ਉਹ ਦਿਖਾਉਂਦੇ ਆ। ਆਹ ਆਹ ਰੂਲ ਐ ਐਸਐਮਐਸ ਦਾ ਜੀ, ਇਹ ਵੀ ਆਪ ਤਿਆਰ ਕਰਦੇ ਹੋ?
ਹਾਂਜੀ ਸਰ। ਸਰ ਆਪ ਤਿਆਰ ਹੋ ਰਿਹਾ ਜੀ।
ਵਾਹ ਜੀ ਵਾਹ। ਇਹ ਆ ਗਈਆਂ ਆਪਣੀਆਂ ਸ਼ਾਫਟਾਂ। ਇਹ ਬਾਈ ਸ਼ਰਮਾ ਜੀ ਫੋਰ ਬਾਈ ਫੋਰ ਹਿੱਸਾ ਖੋਲੀ ਹੋ, ਜਮੀ ਖਾਲੀ ਜੇ ਕਰਿਆ ਹੋਇਆ।
ਹਾਂਜੀ ਸਰ ਅਸੀਂ ਸੈਂਟਰ ਕਰਕੇ ਹਿੱਸਾ ਲਾਉਣੇ ਆ ਜੀ।
ਉਹ ਸੈਂਟਰ ਕਿਵੇਂ ਮੰਨ ਲਓ ਜੀ?
ਸੈਂਟਰ ਦੇਖੋ ਸਰ, ਆਪਾਂ ਇਹਨੂੰ ਖਰਾਬ ਤੇ ਇਹਦੇ ਕੱਟ,
ਨਹੀਂ, ਮੰਨ ਲਓ ਆਪਾਂ ਕਬਾੜੀਆਂ ਦੇ ਚੱਕ ਲਿਆਉਂਦੇ, ਇੱਕ ਸਾਈਡ ਵੱਧ ਹੁੰਦਾ, ਇੱਕ ਸਾਈਡ ਘੱਟ ਹੁੰਦਾ ਜੀ।
ਹਾਂਜੀ, ਘੱਟ ਹੁੰਦਾ ਸਰ, ਉਹ ਆਪਾਂ ਉਹਦੀ ਫਿਰ ਖਰਾਬ ਤੇ ਆਪਾਂ ਨੂੰ ਕਟਿੰਗ ਕਰਕੇ ਇਹਦਾ ਸਰ ਆਪਾਂ ਟਿਊਬ ਜੇ ਲੰਬੀ ਕਰ ਕਰਦੇ ਹਾਂ, ਬਰਾਬਰ ਕਰਦੇ ਹਾਂ ਦੋਨੇ ਟਿਊਬਾਂ ਆਪਾਂ।
ਜੀ ਵੀ ਮੰਨ ਲਓ ਹਾਂਡੀ ਗੱਭੇ ਰਹਿ, ਕਰਾਉਨ ਗੱਭੇ ਰਹਿ ਜਾਂਦਾ, ਪਹਿਲਾਂ ਉਰੀ ਦੇ ਕਰਕੇ ਦਿੰਦੇ ਹੋ, ਕਿਤੇ ਕਰਿਆ ਹੋਇਆ ਪਿਆ ਉਹ ਵੀ ਦਿਖਾਉਂਦੇ ਆ ਤੁਹਾਨੂੰ।
ਕਰਾਉਣ ਗੱਭੇ ਰਹੇ ਸਰ। ਹਾਂਜੀ ਹਾਂ। ਹਾਂਜੀ ਹਾਂ ਸਰ, ਪਿਆ ਅੰਦਰ। ਹਾਂਜੀ
ਬਾਕੀ ਆ ਆਹ ਸ਼ਾਫਟਾਂ ਜਿਵੇਂ ਨਾ ਆਪਾਂ ਉਹਦੇ ਰਿਵਿਊ 'ਚ ਗੱਲ ਕਰੀ ਦੀ ਵੀ ਸ਼ਾਫਟਾਂ ਦੋਨੇ ਪਾਸੇ ਤੇ ਨਾ ਮੇਰੇ ਆਪਾਂ ਬਹੁਤ ਸੋਹਣੀਆਂ ਡਿਜ਼ਾਈਨ ਜਿਹਾ ਪਾ ਕੇ ਗੋਲ ਜਿਹੀਆਂ ਕਰਕੇ ਫੇਰ ਕਿਤੇ ਜਾ ਕੇ ਲੱਗਦੀਆਂ ਕੰਬਾਈਨ ਨੂੰ।
ਹਾਂਜੀ
ਬਾਕੀ ਆ ਤੁਹਾਡੇ ਸਾਹਮਣੇ ਆ ਨਾ ਜੋ ਵੀ ਸਿਸਟਮ ਆ, ਕਟਿੰਗ ਆ, ਲੇਜ਼ਰ ਕਟਿੰਗ ਆ। ਆਹ ਕਟਿੰਗ ਮਸ਼ੀਨ ਆ ਜੀ, ਲੇਜ਼ਰ ਕਟਿੰਗ, ਇਹ ਲੇਜ਼ਰ ਆ, ਇਹਦੀ ਕਮਾਲ ਆ ਬਾਈ ਸਾਰੀ ਹੈ ਨਾ।
ਹਾਂਜੀ ਸਰ, ਇਹ ਲੇਜ਼ਰ ਕਟਿੰਗ ਮਸ਼ੀਨ ਹੈ ਜੀ। ਹਾਂਜੀ ਹਾਂ,
ਜੋ ਵੀ ਕੰਬਾਈਨ ਦੇ ਵਿੱਚ ਚਾਦਰ ਕੱਟਣੀਆਂ, ਦੇਖੋ ਇੱਧਰ ਕਿੰਨੇ ਡਿਜ਼ਾਈਨ ਆ ਜਿਹੜੇ ਨਾ, ਮੰਨ ਲਓ ਮੜੀਆਂ ਮੜੀਆਂ ਛੋਟੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ।
ਬਿਲਕੁਲ ਸਰ, ਬਿਲਕੁਲ ਜੀ,
ਜਿਵੇਂ ਆ ਹੁਣ ਕਟਿੰਗ ਹੋਈ ਹੋਈ ਹੈ, ਲੇਜ਼ਰ ਕਟਿੰਗ ਹੋਈ ਹੋਈ ਹੈ।
ਲੇਜ਼ਰ ਕਟਿੰਗ ਹੋਈ ਹੈ ਸਰ।
ਬਿਲਕੁਲ ਦੇਖ ਕੇ ਜਾਂ ਇਹਨੂੰ ਫੜ ਕੇ ਐਂ ਲੱਗਦਾ ਵੀ ਜਿਵੇਂ ਪਤਾ ਨਹੀਂ ਬਣ ਕੇ ਕਣਾਈ ਹੋਈ ਹੈ, ਲੇਜ਼ਰ ਕਟਿੰਗ ਆ ਸਾਰੀ ਆ। ਦੇ ਸਫਾਈ ਦੇਖੋ ਪਹਿਲਾਂ ਤੁਸੀਂ ਨਾ ਵੀ ਸ਼ੀਸ਼ੇ ਵਾਂਗੂ ਚਮਕਦੀ ਹੈ ਜਿੱਧਰ ਤੇ ਵੱਢੀ ਆ ਮਸ਼ੀਨ ਨੇ, ਬਹੁਤ ਸੋਹਣੀ ਹੈ ਇਹ ਵੀ। ਅੱਛਾ, ਇੱਧਰ ਹੁਣ ਜਿਹੜੇ ਪੰਜਾਹ ਕਿੱਲਿਆਂ ਦੇ ਵਿੱਚ ਆਪਣੀ ਫੈਕਟਰੀ ਆਈ ਆ, ਸਿਰਫ ਕੰਬਾਈਨਾਂ ਦੀ ਉਹ ਆਈ ਆ, ਕੰਬਾਈਨ ਕੰਬਾਈਨ ਇੱਥੇ ਬਣਿਆ ਕਰੂ।
ਹਾਂਜੀ ਸਰ, ਕੰਬਾਈਨਾਂ ਦੀ ਆਈ ਹੈ ਜੀ। ਹਾਂਜੀ ਹਾਂ ਸਰ, ਇਹ ਪੰਚਿੰਗ ਮਸ਼ੀਨ ਆ।
ਬਾਕੀ ਇਹ ਵੀ ਲੇਜ਼ਰ ਕਟਿੰਗ ਹੈ ਜੀ, ਪੰਚਿੰਗ ਮਸ਼ੀਨ ਮੰਨ ਲਓ ਕਿਵੇਂ?
ਇਹ ਸਰ ਜੋ ਆਪਣੇ ਸ਼ੀਟ ਦੇ ਵਿੱਚ ਗਲੀਆਂ ਦਾ ਕਰਨ ਦਾ ਕੰਮ ਕਰਨਾ, ਉਹ ਇੱਥੇ ਆ ਮਸ਼ੀਨ ਤੇ ਹੋਣਾ ਜੀ, ਜਿਹੜੇ ਹੋਲ ਹੋਣੇ ਨੇ।
ਅੱਛਾ, ਮੰਨ ਲਓ ਹੋਲ ਵੀ ਮਸ਼ੀਨ ਇਹ ਕਰਦੀ ਆ, ਇਹ ਨਹੀਂ ਹੈਗਾ ਬਰਮਾ ਚੱਕਣਾ, ਡਰੈਲ ਚੱਕਣੀਆਂ।
ਮਸ਼ੀਨ ਇਹ ਕਰਦੀ ਹੈ ਜੀ। ਨਾ ਜੀ ਨਾ, ਹੋਲ ਹੋ ਮਸ਼ੀਨ ਇਹ ਕਰੂ ਸਰ।
ਵਾਹ ਜੀ ਵਾਹ, ਸਿਸਟਮ ਬਾਈ ਬਾਹਲਾ ਤਕੜਾ ਨਾ ਕਿ ਇਸ ਗਰੁੱਪ ਦਾ। ਦੇਖਣ ਨੂੰ ਤਾਂ ਲੱਗਦਾ ਮਲੇਰਕੋਟਲੇ ਜੀ ਕਈ ਵਾਰ ਲੰਘੀ ਦਾ ਤਾਂ ਐਂ ਹੁੰਦਾ ਵੀ ਨਹੀਂ ਯਾਰ ਕਿ ਇੱਥੇ ਹਨਾ ਟਾਈਮ ਨਹੀਂ ਜਾਂ ਹੋਰ ਆ। ਬਾ ਇਹ ਆਪਣੇ ਸਟੋਰ ਆ ਗਏ ਜੀ।
ਸਰ ਇਹ ਸਟੋਰ ਦਾ ਹੈਗਾ।
ਅੱਛਾ, ਮੰਨ ਲਓ ਇਹ ਸਟੋਰ ਆ ਗਿਆ ਜਿਹੜਾ ਆਪਣੇ ਪਾਰਟਸ ਵਗੈਰਾ ਮਿਲਨੇ ਆ।
ਹਾਂਜੀ ਹਾਂਜੀ
ਇੱਧਰ ਆ ਗਈ ਜੀ ਕੰਬਾਈਨਾਂ, ਮੰਨ ਲਓ ਜਿੱਥੇ ਤਿਆਰ ਹੁੰਦੀਆਂ ਆ ਕੇ। ਤਿਆਰ ਵੀ ਕੀ ਹੁੰਦੀ ਹੈ, ਸਿਰਫ ਇੱਥੇ ਮਾੜੀ ਮੋਟੀ ਸੈਂਸਰੀ ਹੈ ਜਿਹੜੀ ਹੈ ਨਾ। ਆ ਇੱਧਰ ਏਸੀ ਵਾਲੀ ਕੰਬਾਈਨ ਤਿਆਰ। ਸ਼ਰਮਾ ਜੀ, ਏਸੀ ਵਾਲੀਆਂ ਕੰਬਾਈਨਾਂ ਕਿੰਨੀਆਂ ਕੁ ਦੇ ਚੁੱਕੇ ਹੁਣ ਤੱਕ?
ਸਰ, ਏਸੀ ਵਾਲੀਆਂ ਆਪਣੇ ਸਰ ਚਲੀ ਗਈਆਂ, ਸੌ ਤੋਂ ਡੇਢ ਸੌ ਕਮਾਈ ਚਲੀ ਗਈ ਸਰ।
ਅੱਛਾ ਜੀ, ਇਹ ਕੈਬਨ ਆਪ ਤਿਆਰ ਕਰਦੇ ਹੋ ਫਿਰ?
ਹਾਂਜੀ ਸਰ, ਕੈਬਨ ਆਪੇ ਤਿਆਰ ਕਰਦੇ ਹਾਂ ਜੀ, ਪੂਰੇ ਏ ਟੂ ਜ਼ੈਡ ਸਰ।
ਪੂਰਾ A to Z ਆਪ ਤਿਆਰ ਕਰਦੇ ਹੋ? ਅੱਛਾ ਜੀ, ਬਣਿਆ ਬਣਾਇਆ ਨਹੀਂ ਧਰਦੇ ਜੀ।
ਨਹੀਂ ਸਰ, ਨਹੀਂ।
ਬਾਕੀ ਏਸੀ ਅਜੇ ਤਿਆਰ ਨਹੀਂ ਹੈਗੀ ਹੈ ਨਾ, ਫਿਰ ਕਿਤੇ ਤਿਆਰ ਹੋਈ ਹੋਈ ਇਹਦੇ 'ਤੇ ਗੱਲਬਾਤ ਕਰਾਂਗੇ। ਇੱਧਰ ਆਹ ਟਰੈਕਟਰ ਵਾਲੀ ਮਸ਼ੀਨ ਆ ਗਈ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਅੱਛਾ, ਇਹ ਟਰੈਕਟਰ ਇਹਦੇ ਵਿੱਚ ਚੜਾਉਣਾ ਆਉਣਾ ਜੀ। ਇਹ ਵੀ ਬਾਈ ਦੇਖ ਲਓ ਨਾ ਵੀ ਵੱਡੀ ਮਸ਼ੀਨ ਨਾਲੋਂ ਇਹਦੇ ਵਿੱਚ ਵੀ ਕੋਈ ਇਹ ਕਸਰ ਨਹੀਂ ਛੱਡੀ ਹੈਗੀ ਵੀ ਹਨਾ, ਇਹਦੇ ਵਿੱਚ ਜਾਂ ਵੀ ਘੱਟ ਕਰ ਦਈਏ ਜਾਂ ਉਹ ਕਰ ਦਈਏ।
ਹਾਂਜੀ ਹਾਂਜੀ ਹਾਂ,
ਬਰੈਕਟੀਆਂ ਜਿਹੜੀਆਂ ਉਹ ਵੀ ਇਹਦੇ ਵਿੱਚ ਵੀ ਉਹੀ ਲੱਗੀਆਂ ਹੋਈਆਂ। ਇੱਧਰ ਆਪਣੇ ਜਿਹੜੇ ਬੈਰਿੰਗ ਆ ਇਹਨੂੰ ਉਹੀ ਲੱਗੇ ਹੋਏ ਆ ਹਨਾ, ਚਾਦਰ ਸਾਰਾ ਕੁਝ ਮੰਨ ਲਓ ਸਾਰੇ ਬਣਾਵਟ, ਪੇਂਟ ਕੁਆਲਿਟੀ ਸਾਰਾ ਕੁਝ ਸੁੱਕਣੇ ਆ।
ਸੇਮ ਹੈ ਸਰ, ਸਰ ਸਾਰਾ ਮਟੀਰੀਅਲ ਸੇਮ ਸਰ। ਹਾਂਜੀ
ਬਸ ਸਿਰਫ ਤੇ ਇਹ ਆ ਵੀ ਇੱਕ ਇੰਜਣ ਦੂਜਾ ਟਰੈਕਟਰ ਚੜ੍ਹਨਾ। ਜਿਵੇਂ ਆ ਆ ਵੀ ਆਪਣੀ ਉਹ ਆਈ, ਇਹ ਵੱਲੋਂ ਆਪ ਚਲਾਉਂਦੇ ਹੋ ਕਿ ਵੀ ਇਹ
ਹਾਂਜੀ ਸਰ, ਹਾਂਜੀ। ਨਹੀਂ ਸਰ, ਇਹ ਆਪਣੀ ਇਹ ਤੇ ਜੌਂਡੀਅਰ ਟਰੈਕਟਰ ਤੇ ਚੱਲਦੀ ਹੈ ਜੀ ਇਹ।
ਇਹ ਸਪੈਸ਼ਲ ਜੌਂਡੀਅਰ ਵਾਸਤੇ?
ਇਹ ਹਾਂਜੀ ਸਰ, ਸਪੈਸ਼ਲ ਜੌਂਡੀਅਰ ਵਾਸਤੇ ਹੈ।
ਅੱਛਾ, ਮੰਨ ਲਓ ਜੋ ਟਰੈਕਟਰ ਤੁਹਾਨੂੰ ਦੱਸਣਾ ਪੈਂਦਾ ਵੀ ਕਿਹੜੀ ਮਸ਼ੀਨ ਤੇ ਚੱਲਣਾ।
ਟਰੈਕਟਰ ਸਾਨੂੰ ਦੱਸਣਾ ਪੈਂਦਾ ਸਰ।
ਅੱਛਾ ਜੀ, ਆ ਜਾਓ ਜੀ, ਪੇਂਟ ਕੁਆਲਿਟੀ ਵੀ ਦੇਖ ਲਈਏ।
ਹਾਂਜੀ ਹਾਂ।
ਜਿੱਥੇ ਮੰਨ ਲਓ ਸਮਝ ਲਓ ਪੇਂਟ ਹੁੰਦਾ ਨਾ, ਮੈਂ ਕਹਿੰਦਾ ਵੀ ਉਹਦਾ ਧਮਾਕਾ ਹੀ ਹੈ ਇਹਨਾਂ ਦਾ। ਆਹ ਹਿੱਸਾ ਹੈ
ਹਾਂਜੀ ਹਾਂ,
ਬਾਈ ਦਿਖਾ ਦੀ ਮੇਰਾ ਵੀਰ ਗਰੇਵਾਲ ਵੀ ਦੂਰ ਤੇ ਦਿਖਾ ਮਾੜਾ, ਜਿਹੜਾ ਸੈਂਟਰ ਆ ਬਿਲਕੁਲ ਹਾਂਡੀ ਹੁਣ ਸੈਂਟਰ ਦੇ ਵਿੱਚ ਪਈ ਹੈ, ਜਿਹੜਾ ਆਪਾਂ ਕਰਾਉਨ ਕਹਿ ਦਿੰਦੇ ਆ ਨਾ। ਇਹਦੇ ਵਿੱਚ ਵੀ ਖਾਸੀ ਮਿਹਨਤ ਕਰਕੇ ਤੁਸੀਂ ਕੰਬਾਈਨ ਨੂੰ ਲਾਉਂਦੇ ਹੋ, ਬਹੁਤ ਮਿਹਨਤ ਹੈ ਇਹ ਆ ਤੁਹਾਡੇ ਸਾਹਮਣੇ ਆ।
ਹਾਂਜੀ ਹਾਂ,
ਬਾਕੀ ਨਾ ਵੀ ਨਹੀਂ ਇਹ ਹਾਂਡੀ ਤਾਂ ਆਪਣਾ ਨਾ ਹੱਬ ਹੁੰਦੀ ਹੈ, ਇੱਥੇ ਕੁ ਹੁੰਦੀ ਹੈ ਇਹਦੇ।
ਇੱਥੇ ਹੁੰਦੇ ਸਰ।
ਇਹ ਕਿੰਨੇ ਇੰਚ ਦਾ ਪੀਸ ਪਾਉਂਦੇ ਜੀ ਵੀਰੇ?
ਸਰ ਟੋਟਲ ਸਰ ਅੱਸੀ ਇੰਚੀ, ਅੱਸੀ ਆ ਗਿਆ ਸੈਂਟਰ ਇਹਦਾ, ਅੱਸੀ ਸੈਂਟਰ ਹੁੰਦਾ।
ਅੱਛਾ, ਆਪਣੇ ਕੰਬਾਈਨ ਇਹਦਾ।
ਹਾਂਜੀ ਹਾਂ,
ਠੀਕ ਹੈ ਜੀ, ਆਪਣੀ ਕੰਬਾਈਨ ਨੂੰ ਅੱਸੀ ਦਾ ਲਾਉਂਦੇ ਤੁਸੀਂ।
ਹਾਂਜੀ ਹਾਂ,
ਵਾਹ ਜੀ ਵਾਹ। ਬਾਕੀ ਵੀ ਪੰਜਾਹ ਕਿੱਲਿਆਂ ਦੇ ਵਿੱਚ ਇੰਡਸਟਰੀ ਬਹੁਤ ਜ਼ਿਆਦਾ ਹੁੰਦੀ ਹੈ ਇੱਧਰ ਆਪਣੇ। ਅੱਛਾ, ਇਹ ਸਿਸਟਮ ਵੀ ਇੱਥੇ ਤਿਆਰ ਕਰਦੇ ਹੋ, ਸੁਪਰ ਸੀਟਰ,
ਉਰੀ ਕਰਦੇ ਹਾਂ ਸਰ। ਹਾਂਜੀ ਹਾਂ, ਇਹ ਸਰ ਬੈੱਡ ਪਲਾਂਟਰ ਤਿਆਰ ਹੋ ਰਿਹਾ।
ਬੈੱਡ ਪਲਾਂਟਰ ਮਤਲਬ
ਜੋ ਸਰ ਜੋ ਵੀ ਚੀਜ਼ ਆਪਾਂ ਬੈੱਡ ਤੇ ਬੀਜਣੀ ਹੈ, ਉਹ ਆਹ ਮਸ਼ੀਨ ਬੀਜੀ ਜਾਊ, ਇਹ ਇਹ ਮਸ਼ੀਨ ਬੀਜੀ ਜਾਣੀ ਹੈ।
ਨਹੀਂ, ਮੰਨ ਲਓ ਜਿਵੇਂ ਆਪਾਂ ਹੁਣ ਸੁਪਰ ਸੀਟਰ ਜਾਂ ਕੋਈ ਗੋਭੀ ਵਗੈਰਾ ਜਾਂ ਕੁਛ
ਸਰ ਜਿਹੜੀ ਸੁਪਰ ਸੀਡਰ ਹੈ ਉਹ ਤਾਂ ਇੱਕ ਤਰ੍ਹਾਂ ਨਾਲ ਮੰਨ ਕੇ ਜੋ ਕਣਕ ਵਾਲਾ ਹੋ ਗਿਆ, ਜਿਵੇਂ ਮੂੰਗੀ ਬੀਜਣੀ ਹੈ, ਛੋਲੇ ਬੀਜਣੇ ਨੇ, ਰਾਜਮਾਂਹ ਬੀਜਣੇ ਨੇ, ਤਾਂ ਉਹ ਇਹ ਮਸ਼ੀਨਾਂ ਬੀਜੇ ਜਾਣਗੇ ਸਰ।
ਕਣਕ, ਹਾਂ ਕਣਕ, ਹਾਂਜੀ, ਵੀ ਬੈੱਡ ਦੇ ਉੱਤੇ ਬੀਜੂਗੀ ਇਹ ਮਸ਼ੀਨ, ਨਾਲ ਬੈੱਡ ਵੀ ਬਣਾਊਗੀ, ਬੈੱਡ ਦੇ ਉੱਪਰ ਬੀਜ ਵੀ ਕੇਰੂਗੀ।
ਬੈੱਡ ਦੇ ਉੱਪਰ ਬੀਜੂ ਸਰ, ਬੈੱਡ ਬਣਾਊਗੀ ਨਾਲ ਬੈੱਡ ਦੇ ਉੱਪਰ ਬੁਆਈ ਕਰੂ। ਹਾਂਜੀ
ਵਾਹ ਜੀ ਵਾਹ। ਪਲਾਂਟ ਕਿਆ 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 ਜੀ?
ਸਰ, ਇਹ ਬੈੱਡ ਪਲਾਂਟਰ ਹੈ ਜੀ।
ਬੈੱਡ ਪਲਾਂਟਰ, ਇਹ ਵੀ ਹਜੇ ਤਿਆਰ ਹੋ ਰਿਹਾ।
ਹਾਂਜੀ
ਇਹ ਇੰਨੇ ਆਪਣੇ ਇੰਜਣ ਦੇ ਪਟੀਸ਼ਨ ਪਏ ਆ ਜੀ।
ਹਾਂਜੀ
ਵਾਹ ਜੀ ਵਾਹ। ਇਹ ਟਰੈਕ ਵਾਲੀ ਹੈ ਜੀ।
ਹਾਂਜੀ ਸਰ,
ਜੀ, ਇਹ ਝੋਨਾ ਵੱਢਦੀ ਹੈ ਯਾਰ ਇਹਦਾ ਨਾ।
ਝੋਨਾ ਸਰ, ਝੋਨੇ ਵਾਸਤੇ ਜੀ।
ਜੀ ਜੀ ਜੀ। ਬਾਈ ਸਿਸਟਮ ਕੇ ਐਸ ਦਾ ਨਾ ਬਾਹਲਾ ਮੰਨ ਲਓ ਅੰਦਰ ਤੇ ਕਹਿ ਦਈਏ ਚਾਹੇ ਨਾ, ਆਏ ਤਾਂ ਆਪਾਂ ਪਹਿਲੀ ਵਾਰੀ ਆ ਕੇ ਐਸ 'ਚ, ਪਰ ਜਿਹੜਾ ਸਿਸਟਮ ਆ ਸਾਰਾ A to Z ਜੋ ਸਮਾਨ ਆ ਨਾ, ਗੇਅਰ ਤੋਂ ਲੈ ਕੇ ਇੱਕ ਇੰਜਣ ਛੱਡ ਕੇ ਬਾਕੀ ਸਾਰਾ ਸਮਾਨ ਖੁਦ ਆਪ ਤਿਆਰ ਕਰਦੇ ਆ। ਆਹ ਹੋਇਆ ਪਿਆ ਗੇਅਰ ਤਿਆਰ ਹੋਏ ਪਿਆ ਕੰਬਾਈਨ ਦੇ। ਬਾਕੀ ਇੱਕ ਗੱਲ ਹੋਰ ਦੇਖੀ ਸ਼ਰਮਾ ਜੀ, ਜਿਹੜੀ ਮੋਟਰ ਨੂੰ ਕ੍ਰਾਸ ਪਾ ਕੇ ਲਾਇਆ ਹੋਇਆ, ਕੋਲ ਗੇਅਰ ਪਏ ਆ, ਇਹਨੂੰ ਫਿਰ ਮੰਨ ਲਓ ਮੋਟਰ ਕਾ ਕੀ ਕਰਦੇ ਹੋ?
ਹਾਂਜੀ ਹਾਂਜੀ ਸਰ, ਅਸੀਂ ਮੋਟਰ ਨਾਲ ਗੇਅਰ ਨੂੰ ਅਟੈਚ ਕਰਕੇ ਚੈੱਕ ਕਰਦੇ ਹਾਂ। ਇਹਦੀ ਚੈਕਿੰਗ, ਹੀਟਨੈਸ, ਆਵਾਜ਼, ਕੋਈ ਗੇਅਰ 'ਚ ਆਵਾਜ਼ ਸਾਊਂਡ ਨਾ ਆਉਂਦੀ ਹੋਵੇ, ਉਹ ਅਸੀਂ ਸਰ ਇਹ ਚੀਜ਼ ਚੈੱਕ ਕਰਦੇ ਹਾਂ ਜੀ।
ਅੱਛਾ, ਮੰਨ ਲਓ ਆਹ ਕ੍ਰਾਸ ਚ ਤੋਂ ਉੱਥੇ ਪਾ ਦੇਣਾ ਉਹਦੇ ਆਪਣੇ ਪੁਲੀ 'ਚ, ਸ਼ਾਫਟ 'ਚ ਪਾ ਕੇ ਬਸ ਮੋਟਰ ਚਲਾ ਦੇਣੀ।
ਹਾਂ ਹਾਂਜੀ ਹਾਂਜੀ ਹਾਂ, ਸ਼ਾਫਟ ਪਾ ਕੇ ਸਰ। ਹਾਂਜੀ
ਕਿੰਨੇ ਚੱਕਰਾਂ ਤੇ ਚੈੱਕ ਕਰਦੇ ਹੋ
ਸਰ, ਇਹ ਸਾਢੇ ਅੱਠ ਸੌ ਤੋਂ ਪਲੱਸ ਚੱਕਰ ਹੁੰਦੇ ਨੇ ਜੀ ਇਹਦੇ।
ਗੇਅਰ ਦੇ ਚੱਕਰ?
ਹਾਂਜੀ, ਨਹੀਂ ਇਹਦੇ ਥ੍ਰੈਸ਼ਰ ਦੇ ਆਪਾਂ ਗੇਅਰ ਦੇ ਵੀ ਚੱਕਰ, ਗੇਅਰ ਦੇ ਚੱਕਰ ਕਰਦੇ ਹਾਂ ਤਾਂ ਗੇਅਰ ਦੇ ਚੱਕਰ ਮੋਟਰ ਦੇ ਇੱਕ ਲਿਮਟ ਸਪੀਡ ਹੁੰਦੀ, ਉਹਦੇ ਨਾਲ ਕਰਦੇ ਹਾਂ ਆਪਾਂ।
ਜੀ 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 ਜੀ।
ਹਾਂਜੀ, ਇੱਥੇ ਚੈੱਕ ਹੁੰਦਾ ਜੀ।
ਡਾਇਰੈਕਸ਼ਨ ਗੇਅਰ ਇੱਥੇ ਚੈੱਕ ਹੁੰਦਾ ਬਾਈ। ਮੋਟਰ ਗੱਲ ਹੈ ਨਾ, ਚੈੱਕ ਹੁੰਦਾ ਪਹਿਲਾਂ ਗੇਅਰ ਡਾਇਰੈਕਸ਼ਨ ਵੀ ਕੋਈ ਇਹਦੇ ਵਿੱਚ ਮਿਸਟੇਕ ਨਾ ਵੀ ਜਾਂਦੇ ਸਮੇਂ ਕੰਬਾਈਨ ਨੂੰ ਰੋਡ ਤੇ ਜਾਂ ਸੀਜ਼ਨ ਦੇ ਵਿੱਚ ਦਿੱਕਤ ਨਾ ਆ ਜਾਵੇ। ਸਾਰੀ ਟੈਸਟਿੰਗ ਆ ਜਿਹੜੀ ਹੈ ਨਾ ਇੱਥੇ ਹੀ ਹੋ ਕੇ ਜਾਂਦੀ ਆ। ਬਾਕੀ ਇੱਧਰ ਪੇਂਟ ਪੇਂਟ ਇੱਧਰ ਹੁੰਦਾ ਹੈ ਜੀ।
ਹਾਂਜੀ ਸਰ,
ਇੱਥੇ ਤੋਂ ਇੱਥੇ ਤਾਂ ਮਤਲਬ ਕੰਬਾਈਨ ਪੇਂਟ ਹੋ ਕੇ ਆ ਗਈ।
ਆ ਗਈ ਸਰ, ਇਹ ਇਹ ਬਾਡੀ ਆ ਗਈ ਸਰ ਉਹਦੇ ਖਾਲੀ।
ਅੱਛਾ, ਮੰਨ ਲਓ ਹਜੇ ਪਿੱਛੇ ਹੋਰ ਪ੍ਰੋਸੈਸ ਆ, ਆ ਜਾਓ ਉਹ ਵੀ ਦੇਖੀਏ।
ਹਾਂਜੀ ਹਾਂ,
ਜਿਹੜਾ ਆਪਾਂ ਕਹਿੰਦੇ ਤੇ ਵੀ ਰੇਕਮਾਲ ਨਹੀਂ ਲਾਉਣਾ, ਮਸ਼ੀਨ ਇਹ ਰੇਕਮਾਲ ਲਾਉਂਦੀ ਆ, ਉਹ ਸਿਸਟਮ ਪਿੱਛੇ ਲੱਗਿਆ ਹੈ ਜੀ।
ਹਾਂਜੀ ਹਾਂਜੀ, ਪਿੱਛੇ ਸਰ, ਪਿੱਛੇ ਜੀ।
ਗੇਟ ਦਰਵਾਜ਼ਾ ਬੰਦ ਆ, ਇੱਧਰ ਨਿਕਲ ਜੀ।
ਲਓ ਕਰਕੇ
ਲਓ, ਪਿੱਛੇ ਨੂੰ ਖੁੱਲ੍ਹਾ ਹੈ।
ਉਹਦੇ ਹੈਗਾ ਰਸਤਾ।
ਇੱਥੇ ਇੱਥੇ ਇਹ ਇਹ ਥੋੜ੍ਹਾ ਜਿਹਾ ਬਾਹਰ ਹੋ ਕੇ ਰੋਕ ਲਿਆ ਇੱਥੇ ਗੇਟ ਪਰ ਨੂੰ। ਇੱਥੇ ਦੱਸਿਓ ਸ਼ਰਮਾ ਜੀ ਤੁਸੀਂ ਵੀ ਹੈ ਨਾ ਸਾਡੇ। ਮੰਨ ਲਓ ਹੁਣ ਇੱਥੇ ਆਪਣੀ ਮਸ਼ੀਨ ਦਾ ਆਹ ਬਾਡੀ ਮੰਨ ਲਓ ਪੇਂਟ ਹੋ ਕੇ ਆ ਗਈ ਜੀ, ਇੱਥੇ ਆ ਕੇ ਪੇਂਟ ਹੁੰਦੀ ਹੈ, ਮੰਨ ਲਓ ਪਿੱਛੇ ਪੇਂਟ ਹੋ ਕੇ ਆਈ ਆ ਜੀ।
ਪੇਂਟ ਹੋ ਕੇ ਆ ਗਈ ਸਰ। ਨਹੀਂ ਸਰ, ਪਿੱਛੇ ਪੇਂਟ ਹੁੰਦੀ ਹੈ ਸਰ, ਪਿੱਛੇ ਪੇਂਟ ਹੋ ਕੇ ਸਰ। ਉਹਦੇ ਬਾਅਦ ਅਸੀਂ ਆਹ ਦਰਵਾਜ਼ਾ ਬੰਦ ਕਰ ਦਿੰਦੇ ਆ। ਭੱਠੀ ਦੇ ਵਿੱਚ ਹੀਟ, ਪੂਰੇ ਹੀਟ 'ਚ, ਜਿਵੇਂ ਆਪਾਂ ਇਹਨੂੰ ਓਵਨ ਕਹਿ ਦਿੰਦੇ ਆ, ਇਹਨੂੰ ਹੀਟਨੈਸ ਦਿੱਤੀ ਜਾਂਦੀ ਹੈ ਸਰ ਬਾਡੀ ਨੂੰ।
ਜੀ ਮੰਨ ਲਓ ਆ ਦਰਵਾਜ਼ਾ ਇਹਦੇ ਵਿੱਚ ਇਹ ਇੱਥੇ ਹੀ ਆ ਹੀਟ ਵਾਲਾ ਸਿਸਟਮ ਵੀ।
ਹਾਂਜੀ, ਉਰੀ ਹੈ ਸਰ ਹੀਟ ਵਾਲਾ ਸਿਸਟਮ ਜੀ।
ਮੰਨ ਲਓ ਇਹ ਦਰਵਾਜ਼ਾ ਲਾਣਾ ਅੰਦਰ ਤਾਰ
ਬੰਦ ਹੋ ਗਿਆ ਸਰ ਸਾਰਾ ਉਰੇ। ਹਾਂਜੀ, ਬਾਡੀ ਬਾਹਰ ਆਈ ਨੇ ਸਰ।
ਸਾਰੀ ਬਾਡੀ ਬਾਹਰ ਆ ਜਾਣੀ ਤਿਆਰ ਹੋ ਕੇ ਜੀ।
ਹਾਂਜੀ ਹਾਂ
ਇਹ ਜਿਹੜੀ ਛਤਰੀ ਆ ਨਾ, ਇਹ ਵੀ ਆਪਣੀ ਤਿਆਰ ਕਰਦੇ ਹੋ ਜੀ?
ਸਰ, ਆਪ ਤਿਆਰ ਕਰਦੇ ਹਾਂ ਸਾਰੀ ਜੀ।
ਮੈਂ ਵੀ ਬਾਈ ਹੈ ਨਾ, ਮੰਨ ਲਓ ਮਾਡਰਨ ਤਰੀਕੇ ਦੇ ਨਾਲ ਆ ਵੀ ਲਾਈਟ, ਮਿਊਜ਼ਿਕ ਸਿਸਟਮ, ਲੋਕਰ। ਬਾਕੀ ਤੁਸੀਂ ਹੈ ਨਾ ਦੇਖ ਸਕਦੇ ਹੋ ਪੇਂਟ ਦੀ ਕੁਆਲਿਟੀ ਜਿਹੜੀ ਆ। ਸਾਹਮਣੇ ਮਸ਼ੀਨ ਖੜੀ ਆ, ਲਾਈਨਾਂ ਪਾਈਆਂ ਹੋਈਆਂ, ਲਾਈਨਾਂ ਤੇ ਹੀ ਕੰਮ ਚੱਲਦਾ। ਇੱਧਰ ਜੋ ਵੀ ਆਪਣਾ ਨਾ ਅਸੈਸਰੀ ਕਮਾਇਨ ਨੂੰ ਕਹਿ ਦਈਏ, ਪੂਰੀ A to Z accessory ਜਿਹੜੀ ਸਾਰੀ ਅੰਦਰੇ ਤਿਆਰ ਕਰਦੇ ਆ ਇਹ ਵੀ।
ਅਸੈਸਰੀ ਸਰ ਪਈ ਆ ਸਾਰੀ ਜੀ ਇਹ। ਹਾਂਜੀ,
ਇੱਧਰ ਆਪਣੇ ਥ੍ਰੈਸ਼ਰ ਬਾਸਕਟ ਆ ਗਿਆ, ਇੱਧਰ ਐਲੀਵੇਟਰ ਤਿਆਰ ਹੁੰਦੇ ਆ, ਇੱਧਰ ਪਏ ਐਲੀਵੇਟਰ ਇਹ ਤਿਆਰ ਹੋ ਕੇ।
ਐਲੀਵੇਟਰ ਪਏ ਨੇ ਸਰ। ਆਹ ਟਰੇ ਪਈ ਆ ਸਰ, ਆਹ ਟਰੇ ਪਈ ਆ ਮੱਕੀ ਵਾਲੇ ਕਟਰ ਦੀ।
ਅੱਛਾ, ਇਹ ਮੱਕੀ ਵਾਲਾ ਕਟਰ ਵੀ ਤਿਆਰ ਕਰਦੇ ਹੋ ਜੀ?
ਹਾਂਜੀ ਹਾਂ ਸਰ।
ਇਹ ਮੱਕੀ ਵਾਲਾ ਕਟਰ ਆ ਗਿਆ ਆਪਣਾ।
ਹਾਂਜੀ
ਹਜੇ ਤਾਂ ਮੰਨ ਲਓ ਸਮਝ ਲਓ ਟਰੇ ਤਿਆਰ ਹੋਈ ਆ, ਸਮਾਨ ਤਾਂ ਪੈਣਾ ਹਜੇ ਇਹਦੇ ਵਿੱਚ।
ਹਾਂਜੀ ਹਾਂ
ਆਹ ਸਿਸਟਮ ਆ ਬਾਈ, ਮੜੀ ਫਲੈਸ਼ ਬਾਲਟੀ ਬਾਈ। ਇਹ ਸਿਸਟਮ ਆ। ਅੱਛਾ, ਮੰਨ ਲਓ ਇਹਦੇ ਅੰਦਰ ਮਸ਼ੀਨ ਲਿਆ ਕੇ ਲਾਤੀ, ਮੰਨ ਲਓ ਆ ਲਾਈਨ ਇਹਦੇ ਵਿੱਚ ਆ ਗਈ, ਮਸ਼ੀਨ ਇੱਥੇ ਆ ਗਈ, ਫਿਰ ਉਹ ਤੋਂ ਬਾਅਦ ਦਾ ਸਿਸਟਮ ਕੀ ਪ੍ਰੋਸੈਸ ਆ?
ਹਾਂਜੀ ਸਰ, ਲਾਈਨ ਵਿੱਚ ਆ ਗਈ ਸਰ ਹੈ। ਹਾਂਜੀ, ਉਸ ਤੋਂ ਬਾਅਦ ਸਰ ਸਰ ਸਿਸਟਮ ਹੈ, ਹਵਾ ਨਾਲ ਜਿੰਨਾ ਵੀ ਕਚਰਾ ਹੈ ਉਹ ਆਪਾਂ ਇੱਥੇ ਇਸ ਹਵਾ ਨਾਲ ਹੀ ਉਤਾਰਦੇ ਹਾਂ। ਜਿੰਨੀ ਜੰਗ ਹੋ ਗਈ ਜਾਂ ਕਚਰਾ ਹੋ ਗਿਆ, ਕੁਝ ਵੀ ਹੋ ਗਿਆ, ਹਵਾ ਦੇ ਇਹਨਾਂ ਵਿੱਚ ਇੰਨਾ ਪ੍ਰੈਸ਼ਰ ਹੁੰਦਾ ਵੀ ਉਹ ਇੱਥੇ ਸਾਫ਼ ਕਰ ਦਿੰਦਾ ਮਸ਼ੀਨ ਨੂੰ।
ਵੀ ਹਵਾ ਦੇ ਵਿੱਚ ਇਹ ਜਾਂ ਮੰਨ ਲਓ। ਅੱਛਾ, ਆਹ ਨਿਊਜ਼ਲ ਹਵਾ ਵਾਲੀ।
ਹਾਂਜੀ ਸਰ।
ਅੱਛਾ ਜੀ, ਇਹਦੇ ਵਿੱਚ ਇਕੱਲੀ ਹਵਾ ਹੀ ਵੱਜਦੀ ਹੈ ਜਾਂ ਹੋਰ ਵੀ ਕੁਝ ਵੱਜਦਾ?
ਸਰ ਇਹਦੇ ਵਿੱਚ ਛੋਟ ਦੇ ਦਾਣੇ ਹੁੰਦੇ ਨੇ ਇੱਕ, ਜਿਹਨੂੰ ਸ਼ੋਟ ਬਲਾਸਟ ਕਹਿੰਦੇ, ਸ਼ੋਟ ਦੇ ਦਾਣੇ ਨੇ, ਉਹ ਬਾਡੀ ਦੇ ਲਾ ਕੇ ਇੱਕ ਤਰ੍ਹਾਂ ਰੇਗਮਾਰ ਦਾ ਕੰਮ ਕਰ ਰਹੇ ਨੇ।
ਅੱਛਾ ਜੀ, ਮੰਨ ਲਓ ਕਮੈਨ ਖੜ ਗਈ, ਬਸ ਐ ਮਾਰੀ ਜਾਣਾ।
ਹਾਂਜੀ ਹਾਂ
ਵਾਹ ਜੀ ਵਾਹ। ਵੀ ਹੁਣ ਉਹ ਸਿਸਟਮ ਖਤਮ ਹੁੰਦਾ ਜਾਂਦਾ ਨਾ, ਵੀ ਲੇਬਰ ਦਾ ਕਹਿ ਦਈਏ ਜਾਂ ਬੰਦਾ ਤਾਂ ਬਾਈ ਭੁੱਲ ਭੁੱਲ ਜੂਗਾ ਹਨਾ ਮਾਰਨਾ ਰੇਕ, ਮਤਲਬ ਵੱਜਿਆ ਨਹੀਂ ਪ੍ਰੇਮਰ ਮਾਰਤਾ।
ਹਾਂਜੀ
ਪਰ ਜਿਹੜਾ ਮਸ਼ੀਨ ਆ ਇਹ ਤਾਂ ਹੁਣ ਆਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਲੋਹੇ ਦਾ ਬਰੀਕ ਕਚਰਾ ਜਿਹੜਾ ਮੰਨ ਲਓ ਆਪਾਂ ਕਹਿ ਦਈਏ ਬੂਰਾ ਜਾਂ ਬੂਰਾ ਟਾਈਪ ਕਹਿ ਦਈਏ, ਭਰਿਆ ਪਿਆ ਉੱਥੇ ਅੰਦਰ ਵੀ ਕਾਸਾ ਪਿਆ।
ਹਾਂਜੀ
ਅੱਛਾ, ਪਰ ਲਾਈਨ ਦੇ ਵਿੱਚੋਂ ਮਸ਼ੀਨ ਇੱਧਰ ਆ ਜਾਂਦੀ ਆ।
ਹਾਂਜੀ ਸਰ।
ਇੱਥੇ ਵੀ ਪੇਂਟ ਕਰਦੇ ਹੋ ਜੀ?
ਸਰ, ਉਰੇ ਪੇਂਟ ਹੁੰਦਾ, ਪਹਿਲਾਂ ਪ੍ਰਾਈਮਰ ਹੋਊਗਾ ਜੀ।
ਅੱਛਾ, ਅੰਦਰ ਹੁੰਦਾ ਉਹ ਵੀ।
ਹਾਂਜੀ, ਇੱਧਰ ਸਰ ਪਹਿਲਾਂ ਦੇਖੋ ਪ੍ਰਾਈਮਰ ਹੋਊਗਾ, ਫਿਰ ਪੇਂਟ ਹੋਊਗਾ,
ਜੀ। ਮੰਨ ਲਓ
ਫਿਰ ਅੱਗੇ ਭੱਠੀ 'ਚ ਸਰ ਚਲਾ ਜਾਣਾ ਓਵਨ 'ਚ। ਉਹਨੂੰ
ਇੱਥੇ ਹੁਣ ਉੱਥੇ ਤੇ ਸਾਫ ਸਫਾਈ ਰੇਕ ਮਾਲ ਕਹੇ ਲਾ ਕੇ ਮਸ਼ੀਨ ਇੱਥੇ ਆ ਗਈ।
ਉਰੇ ਆ ਗਈ ਸਰ।
ਇੱਥੇ ਫੇ ਥੱਲੇ, ਇਹਦੇ ਥੱਲੇ ਕਾਹਦੇ ਜਾਲੀਆਂ ਲੱਗੀਆਂ ਵੀਆਂ ਜੀ? ਇਹ ਕਿਸੇ ਪ੍ਰੋਜੈਕਟ ਆ
ਸਰ, ਉਰੇ ਵੀ ਮੰਨ ਕੇ ਚਲੋ ਜੋ ਪ੍ਰਾਈਮਰ ਹੁੰਦਾ ਨਾ, ਪਹਿਲਾਂ ਉਰੇ ਹਵਾ ਨਾਲ ਉਹ ਵੀ ਸੁਕਾਇਆ ਜਾਂਦਾ, ਅੰਦਰੇ ਸੁਕਾਇਆ ਜਾਂਦਾ ਜੀ।
ਜੀ? ਅੰਦਰ ਹੀ ਸੁਕਾਇਆ ਜਾਂਦਾ। ਅੱਛਾ ਜੀ, ਵੀ ਇਹ ਹਾਲ ਬਣੇ ਹੋਏ ਆ ਬਾਈ ਵੱਡੇ ਵੱਡੇ ਹਨਾ।
ਹਾਲ ਬਣੇ ਸਰ, ਹਾਂਜੀ ਹਾਂਜੀ
ਇਹਦੇ ਵਿੱਚ ਇੱਕ ਕਮੈਨ ਲੱਗਦੀ ਹੋਣੀ ਆ, ਇੱਕ ਹਾਰਵੈਸਟਰ ਕਮੈਨ ਲੱਗ ਜਾਂਦੀ ਆ ਕੇ ਉਹਦੇ ਪ੍ਰਾਈਮਰ ਪੇਂਟ ਹੋਣ ਤੋਂ ਬਾਅਦ ਅੱਗੇ ਸਿਸਟਮ ਜਿਹੜਾ ਉਹੀ ਉੱਥੇ ਹੀ ਆ ਗਏ ਆਪਾਂ ਘੁੰਮ ਕੇ।
ਸਰ, ਇੱਕੇ ਲੱਗਦੀ ਜੀ।
ਇਹਦੇ ਬਾਅਦ ਆ ਗਈ ਭੱਠੀ, ਇੱਥੇ ਹੈਗੀ ਹੈ ਗਾਹਾਂ ਹੀਟ ਪੇਂਟ ਨੂੰ, ਨਾਲੇ ਤਾਂ ਪੇਂਟ ਸੁੱਕ ਜਾਂਦਾ, ਨਾਲੇ ਜਿਹੜਾ ਭੱਠੀ ਪੇਂਟ ਕਹਿ ਦਿੰਦੇ ਆਪਾਂ ਹਨਾ, ਵੀ ਉਹਦੇ ਨਾਲ ਰੰਗ ਇਹੋ ਜਿਹਾ ਪੱਕਾ ਹੋ ਜਾਂਦਾ ਭੱਠੀ ਨਾਲ, ਮੁੜ ਕੇ ਉਤਰਦਾ ਨਹੀਂ, ਭਾਵੇਂ ਤੁਸੀਂ ਜ਼ਿਆਦਾ ਨਾ ਮਰਜ਼ੀ ਰਗੜੀ ਜਾਇਓ।
ਹਾਂਜੀ
ਬਹੁਤ ਬਾਈ ਹਨਾ ਕੇ ਐਸ ਗਰੁੱਪ ਦਾ ਜਿਹੜਾ ਸਿਸਟਮ ਆ ਵਧੀਆ ਲਾਇਆ ਹੋਇਆ। ਮੇਨ ਚੀਜ਼ਾਂ ਤਾਂ ਇਹੀ ਹੁੰਦੀਆਂ ਨਾ ਸ਼ਰਮਾ ਜੀ ਕੰਬਾਈਨ ਦੇ ਵਿੱਚ ਜ਼ਿਆਦਾ ਤਾਂ ਹੁਣ ਕੁਆਲਿਟੀ ਪੇਂਟ ਦੀ, ਉਹ ਪੇਂਟ ਹੋ ਗਿਆ, ਲੋਹਾ ਹੋ ਗਿਆ, ਬੈਰਿੰਗ ਹੋ ਗਏ ਹਨਾ, ਵੀ ਇਹ ਚੀਜ਼ਾਂ ਜ਼ਿਆਦਾ ਮਾਇਨੇ ਰਖਾਉਂਦੀਆਂ।
ਹਾਂਜੀ ਸਰ। ਪੇਂਟ ਦੀ ਹੋ ਗਈ ਸਰ, ਬੈਰਿੰਗਾਂ ਦੀ ਹੋ ਗਈ ਸਰ। ਹਾਂਜੀ
ਹੁਣ ਆਪਣਾ ਇਹ ਇਹ ਜਿਹੜੀ ਇੱਕ ਤਾਂ ਮਲੇਰਕੋਟਲੇ ਆਪਣੀ, ਇਹ ਆਪਣਾ ਐਡਰੈਸ ਕੀ ਹੈ ਇਹਦਾ?
ਸਰ, ਇਹ ਆਪਣਾ ਐਡਰੈਸ ਹੈਗਾ ਮਲੇਰਕੋਟਲਾ ਤੋਂ ਲੁਧਿਆਣਾ ਰੋਡ, ਵਿਲੇਜ ਦਲਾਵਰਗੜ੍ਹ, ਨੇੜੇ ਕੁੱਪ।
ਕੁੱਪ ਇਹ ਸ਼ਹਿਰ ਆ?
ਹਾਂਜੀ, ਇਹ ਸਰ ਪਿੰਡ ਹੈ ਜੇ।
ਅੱਛਾ ਜੀ, ਕੁੱਪ ਪਿੰਡ ਦੇ ਨਜ਼ਦੀਕ ਆ।
ਹਾਂਜੀ ਹਾਂ, ਕੁੱਪ ਪਿੰਡ ਦੇ ਨਜ਼ਦੀਕ ਆ ਸਰ।
ਬਾਕੀ ਇਹ ਨਾ ਲੁਧਿਆਣੇ ਤੋਂ ਜਿਹੜਾ ਮਲੇਰਕੋਟਲੇ ਰੋਡ ਜਾਂਦਾ ਬਿਲਕੁਲ ਉਹਦੇ ਉੱਤੇ ਆ ਇੰਡਸਟਰੀ ਇਹ।
ਹਾਂਜੀ
ਬਾਕੀ ਹੋਰ ਤਾਂ ਹੁਣ ਬਸ ਇੱਥੇ ਹੀ ਐਂਡ ਕਿ ਹਜੇ ਪਿੱਛੇ ਤਿਆਰ ਚੱਲਦਾ ਕੰਮ?
ਹਾਂਜੀ ਹਾਂ। ਨਹੀਂ, ਪਿੱਛੇ ਸਰ ਤਿਆਰੀ ਹੋਈ ਜਾਂਦੀ, ਜਿਵੇਂ ਸਮਾਨ ਮਟੀਰੀਅਲ ਤਿਆਰ ਹੋਈ ਜਾਂਦਾ ਜੀ ਅੱਗੇ।
ਅੱਛਾ ਅੱਛਾ।
ਹਾਂਜੀ ਹਾਂ।
ਬਾਕੀ ਜਿਹੜੇ ਛੋਟਾ ਮੋਟਾ ਸਮਾਨ ਆ ਨਾ ਸਾਰਾ ਅੰਦਰ ਇਹ, ਜਿੰਨਾ ਵੀ ਇੱਕ ਇੰਜਣ ਨੂੰ ਛੱਡ ਕੇ ਬਾਕੀ ਸਾਰਾ ਹਨਾ ਜਿਹੜਾ ਕੇ ਐਸ ਗਰੁੱਪ ਦਾ ਕੰਬਾਈਨ ਨੂੰ ਸਮਾਨ ਲੱਗਦਾ ਸਾਰਾ ਆਪ ਤਿਆਰ ਕਰਦੇ ਆ, ਕੋਈ ਕਿਤੇ ਬਣਿਆ ਬਣਾਇਆ ਬਾਹਰ ਤੋਂ ਨਹੀਂ ਲੈਂਦੇ। ਚਲੋ ਠੀਕ ਹੈ ਜੀ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।